ਸਾਨੂੰ ਇੱਕ ਹੋਰ achi uplabdhi 90 ਸਾਲ ਦੇ ਵਿੱਚ ਸ਼ੁਰੂਆਤ ਦੇ ਵਿੱਚ ਮਿਲੀ ਹੈ ਜਿਹਦੇ ਵਿੱਚ ਕਿ ਇੱਕ ਇੰਟੈਲੀਜੈਂਸ ਇਨਪੁਟ ਤੇ ਸੀਕ੍ਰੀਟ ਇਨਫੋਰਮੇਸ਼ਨ ਤੇ ਵਰਕ ਕਰਦੇ ਹੋਏ ਸਾਡੇ ਡਿਟੈਕਟਿਵ ਵਿੰਗ ਜਿਹਨੂੰ ਕਿ ਲੀਡ ਕਰ ਰਹੇ ਸੀਗੇ ਸਾਡੇ SPD ਸੰਦੀਪ ਮਾਨ ਜੀ ਉਹਨਾਂ ਦੇ ਨਾਲ DSPD ਰਜਿੰਦਰਪਾਲ ਜੀ ਇਨਚਾਰਜ ਸੀਏ ਇੰਸਪੈਕਟਰ ਬਲਜੀਤ ਸਿੰਘ ਉਹਨਾਂ ਦੀ ਟੀਮ ਟੈਕਨੀਕਲ ਟੀਮ ਸਾਡੀ ਐਂਡ ਬਾਕੀ ਆਫਸਰਸ ਵੀ ਉਹਨਾਂ ਨੂੰ ਇਹ ਇਤਲਾਹ ਤੇ ਕੰਮ ਕਰਦੇ ਹੋਏ achi uplabdhi ਮਿਲੀ ਜਿਹਦੇ ਵਿੱਚ ਕਿ ਇੱਕ ਬੰਦਾ ਸ਼ੁਭਮ ਉਰਫ ਸ਼ੁਬੀ ਕਰਕੇ ਹੇਗਾ ਜਦੇ ਤੇ ਪਹਿਲਾਂ ਵੀ ਕਈ ਐਫਆਇਰਸ ਲੌਂਜਡ ਹੈ ਉਹਦੀ ਇਨਫੋਰਮੇਸ਼ਨ ਮਿਲੀ ਸੀ ਕਿ ਭਈ ਇਹਦੇ ਕੋਲ ਅਸਲਾ ਹੋ ਸਕਦਾ ਜਦੋਂ ਅਸੀਂ ਐਫਆਇਰ ਲੌਂਚ ਕਰਕੇ ਐਂਡ ਡਿਊਰਿੰਗ ਇਨਵੈਸਟੀਗੇਸ਼ਨ ਨੂੰ ਕਾਬੂ ਕੀਤਾ ਤੇ ਸਾਨੂੰ ਇੱਕ ਬੱਤੀ ਬੋਰ ਦਾ ਕੰਟਰੀ ਮੇਡ ਵੈਪਨ ਮਿਲੇ ਐਂਡ ਟੂ ਲਾਈਵ ਕਾਰਟ੍ਰੇਜਸ ਜਦੋਂ ਫਰਦਰ ਇੰਟਰੋਗੇਸ਼ਨ ਐਂਡ ਇਨਵੈਸਟੀਗੇਸ਼ਨ ਕੀਤੀ ਗਈ ਤੇ ਪਤਾ ਲੱਗਿਆ ਕਿ ਜਸਦੇਵ ਜਸਦੇਵ ਸਿੰਘ ਉਰਫ ਜਸੀ ਉਰਫ ਪੈਂਚਰ ਕਰਕੇ ਇੱਕ ਹੋਰ ਇੰਡੀਵਿਜੂਅਲ ਹੈਗਾ ਜਿਨੇ ਕੀ ਇਹਨੂੰ ਇਤਲਾਹ ਦਿੱਤੀ ਸੀਗੀ ਐਂਡ ਪਿਕਅਪ ਕਰਾਈ ਸੀਗੇ ਵੈਪਨਸ ਜੋ ਇਹ ਜਸਦੀਪ ਸਿੰਘ ਦਾ ਪਤਾ ਕੀਤਾ ਤੇ ਪਤਾ ਲੱਗਿਆ ਕਿ ਇਹ ਫਿਰੂਜ਼ਪੁਰ ਜੇਲ੍ਹ ਦੇ ਵਿੱਚ ਲੌਂਜਡ ਹੈ ਐਂਡ ਫਿਰ ਉੱਥੋਂ ਇਹਨੂੰ ਪ੍ਰੋਡਕਸ਼ਨ ਵੌਂਟ ਤੇ ਲੈ ਕੇ ਆਏ ਤੇ ਹੋਰ ਫਰਦਰ ਇੰਟਰੋਗੇਸ਼ਨ ਦੇ ਵਿੱਚ ਪਤਾ ਲੱਗਿਆ ਕਿ ਇਹ ਇੱਕ ਨਹੀਂ ਇਹਨੂੰ ਤਿੰਨ ਵੈਪਨ ਉਹਨੇ ਕਿਰਾਏ ਲਿਫਟ ਕਰਾਈ ਸੀਗੇ ਤੇ ਉਹ ਬਾਕੀ ਦੋ ਹੋਰ ਵੈਪਨ ਸਾਨੂੰ ਰਿਕਵਰ ਹੋਏ ਆ ਜਿਹਦੇ ਵਿੱਚ ਕਿ ਇੱਕ ਜਿੱਦਾਂ ਤੁਹਾਨੂੰ ਸ਼ੋ ਵੀ ਕੀਤਾ ਕਿ ਇੱਕ ਫੋਰਨ ਮੇਡ ਗਲੌਕ ਪਿਸਟਲ ਹੈਗਾ ਉਹਦੇ ਦੋ ਲਾਈਵ ਕਾਰਟ੍ਰਿਜਸ ਹੈ ਤੇ ਇੱਕ ਹੋਰ ਕੰਟਰੀ ਮੇ 34 ਬੋਰ ਵੈਪਨ ਹੈਗਾ ਐਂਡ ਉਹਦੇ ਵੀ ਦੋ ਲਾਈਵ ਕਾਰਟ੍ਰਿਜਸ ਸੋ ਟੋਟਲ 3 ਵੈਪਨਸ ਐਂਡ 6 ਲਾਈਵ ਕਾਰਟ੍ਰਿਜਸ ਹੈਵ ਬੀਨ ਰਿਕਵਰਡ ਐਂਡ ਦੋ ਅਕਿਊਜ਼ਡ ਇਸੇ ਫੜੇ ਹੈਗੇ ਜੋ ਕਿ ਸ਼ੁਭਮ ਹੈਗਾ ਉਹਦੇ ਤੇ ਜੋ ਹਾਲ ਕੀ ਘੜੀ ਸਾਨੂੰ ਪਤਾ ਲੱਗਿਆ 7 ਐਫ ਆਈ ਆਰ ਪਹਿਲਾਂ ਹੀ ਲੌਂਚਡ ਹੈ ਜੋ ਕਿ ਲੜਾਈ ਝਗੜਿਆਂ ਦੀ 30307 ਦੀ ਵੀ ਐਫ ਆਈ ਆਰ ਐਂਡ ਡੀ ਪੀਐਸ ਐਂਡ ਆਰਮਜ਼ੈਕਟੀ ਹੈਗੀ ਐਂਡ ਜਸਦੀਪ ਸਿੰਘ ਉਸ ਜਸੀ ਉਸ ਪੈਂਚਰ ਜਿਹੜਾ ਹੈਗਾ ਇਹਦੇ ਤੇ ਵੀ 19 ਐਫਆਇਰਸ ਲੌਜਡ ਹੈ ਮੇਨਲੀ ਇਹ ਵੀ ਐਕਸਟਰਸ਼ਨ ਦੀ 307 ਲੜਾਈ ਝਗੜੇ ਨਾਮ ਦੇ ਕੀ ਐਫਆਇਰਸ ਹੈ ਤਾਂ ਐਸ ਯੂ ਕੈਨ ਮੇਕ ਆਊਟ ਕਿ ਪਹਿਲਾਂ ਹੀ ਇਹਨਾਂ ਦੇ ਕਾਫੀ ਕ੍ਰਿਮੀਨਲ ਐਂਟੀਸੀਡੈਂਟਸ ਹੈ ਐਂਡ ਰਿਕਵਰੀ ਸ਼ੋ ਕਰਦੀ ਹੈ ਕ੍ਰਿਮੀਨਲ ਮਾਈਂਡਡ ਬੰਦੇ ਹੈ ਇਹਨਾਂ ਨੂੰ ਗ੍ਰਫਤ ਦੇ ਵਿੱਚ ਲੈ ਕੇ ਅਸੀਂ ਕਾਫੀ ਐਂਟੀਸੀਪੇਟ ਕਰਦੇ ਆ ਕਿ ਇਹਨਾਂ ਨੇ ਕਈ ਕ੍ਰਾਈਮ ਕਰਨੇ ਸੀਗੇ ਜਿਹਨੂੰ ਕਿ ਬਰਨਾਲਾ ਪੁਲਿਸ ਰੋਕਣ ਦੇ ਵਿੱਚ ਕਾਮਯਾਬ ਹੋ ਗਈ। ਤਾਂ ਇਹਨਾਂ ਨਾਲ ਸੰਬੰਧ ਹੈਗਾ ਸਰ ਕੋਈ। ਦੇਖੋ ਹਾਲ ਕੀ ਖੜੀ ਇਨਵੈਸਟੀਗੇਸ਼ਨਸ ਹੋ ਰਹੀਆਂ। ਅਭੀ ਸਾਡੇ ਕੋਲ ਪ੍ਰੋਡਕਸ਼ਨ ਵਾਰਡ ਤੇ ਹੈਗੇ ਹੀ ਤੇ ਜਿੱਦਾਂ ਕਿ ਤੁਹਾਨੂੰ ਪਤਾ ਲੱਗੀ ਰਿਹਾ ਕਈ ਵੈਪਨਸ ਦੀ ਰਿਕਵਰੀ ਹੋ ਗਈ ਹੈ। ਵੀ ਆਰ ਹੋਪਫੁਲ ਕਿ ਇਹਦੇ ਵਿੱਚ ਇਹਨਾਂ ਦੇ ਹੋਰ ਸਾਥੀ ਆ ਹੋਰ ਵੀ ਰਿਕਵਰੀਜ਼ ਹੋਣ ਦੀ ਉਮੀਦ ਹੈ ਕਿ ਸਾਨੂੰ। ਲੱਗਦਾ ਸੀ ਜਿ ਕੋਈ ਇੱਥੇ ਕੋਈ ਬਾਰਦਾਤ ਕਰ। ਦੇਖੋ ਜੀ। ਇਹ ਜਿੱਦਾਂ ਕਿ ਇਹਨਾਂ ਦੇ ਲੜਾਈ ਝਗੜਿਆਂ ਦੇ ਹੈਗੇ ਪਰਚੇ आर्मज एक्ट ਦੇ ਪਹਿਲਾਂ ਵੀ ਪਰਚੇ ਦਰਜ ਹੈ ਤਾਂ ਇਹ ਡੈਫੀਨਿਟਲੀ ਜੋ ਵੈਪਨ ਇਨਰ ਨੇ ਇੱਥੇ इकट्ठे ਕੀਤੇ ਹੋਏ ਸੀਗੇ ਤਿੰਨ ਵੈਪਨ ਸੋਫਿਸਟੀਗੇਟਿਡ ਵੈਪਨ ਵੀ ਉਹਦੇ ਵਿੱਚ ਹੈਗੇ ਤਾਂ ਡੈਫੀਨਿਟਲੀ ਕੋਈ ਕ੍ਰਾਈਮ ਕਰਨਾ ਸੀਗਾ ਬਠਾਲ ਕੀ ਘੜੀ ਕੋ ਪਰਟੀਕੂਲਰ ਕ੍ਰਾਈਮ ਦਾ ਨਹੀਂ ਪਤਾ ਲੱਗਿਆ ਬਟ ਉਹ ਵੀ ਅਸੀਂ ਹਰ ਐਂਗਲ ਤੋਂ ਚੈੱਕ ਕਰ ਰਹੇ ਹਰ ਫੋਰਨ ਮੇਡ ਪਿਸਟਲ ਦਾ ਫੜੀ ਜਾਣਾ ਜਾਰ ਕਰਦਾ ਕਿ ਪ੍ਰੋਫੈਸ਼ਨਲ ਗੈਨਸਟਰ ਕੋਈ ਗਿਆਨ ਜਿਹੜਾ ਹੈ ਕਿ ਇਹਨਾਂ ਦੀ ਜੀ ਡੈਫੀਨਿਟਲੀ ਅਸੀਂ ਇਨਾਂ ਤੇ ਜੋ ਬੰਦੇ ਸੈਕਸ਼ਨ ਹੈ ਜੋ ਆਰਗੇਨਾਈਜ਼ਡ ਕ੍ਰਾਈਮ ਦੇ ਉਹ ਵੀ ਜੋ ਐਪਲੀਕੇਬਲ ਹੁੰਦੇ ਉਹ ਵੀ ਲਾਏ ਜਾਣਗੇ ਐਂਡ ਅਸੀਂ ਇਹਦੀ ਤਹਿ ਤੱਕ ਜਾਵਾਂ ਸਰ ਰਿਮਾਂਡ ਵਗੈਰਾ ਕੋਈ ਨਵਾਂ ਗੈਂਗ ਬਰਨਾਲੇ ਦੇ ਵਿੱਚ ਹਨ ਪਦਲੇ ਨਗਰ ਦੇ ਚਾਂਸ ਦੇ ਹਿਸਾਬ ਸੇ ਨਹੀਂ ਜੀ ਐਦਾਂ ਕੋਈ ਗੈਂਗ ਦਾ ਨਵੇਂ ਪੰਪਨ ਤੋਂ ਅਸੀਂ ਨਹੀਂ ਦੇਵਾਂਗੇ ਬਟ ਅਗਰ ਇਹਨਾਂ ਦਾ ਕਿਸੇ ਦੇ ਨਾਲ ਵੀ ਸੰਬੰਧ ਹੈਗਾ ਇਹਨਾਂ ਦਾ ਕੋਈ ਹੋਰ ਮੈਂਬਰ ਹੈ ਉਹਨਾਂ ਦੇ ਵੀ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਾਂਗੇ ਸਰ ਰਿਮਾਂਡ ਵਗੈਰਾ ਜੀ ਹਾਂ ਜੀ ਰਿਮਾਂਡ ਜੀ ਅਸੀਂ ਪਹਿਲਾਂ ਵੀ ਇਹਨਾਂ ਦੇ 2 ਦਿਨ ਦਾ ਲਿਆ ਸੀਗਾ ਹੁਣ ਫੇਰ ਅਸੀਂ 2 ਦਿਨ ਦਾ ਲਿਆ ਹੈਗਾ ਸਾਡੇ ਕੋਲ ਹੈਗੇ ਹਾਲੇ Thank you.